ਅਨਾਰ ਬਾਰੇ ਜਿੱਥੋਂ ਤੱਕ ਮੈਂ ਸੁਣਿਆ ਕਿ ਜਿਹੜਾ ਅਗਸਤ ਸਤੰਬਰ ਦੇ ਵਿੱਚ ਪੱਕਦਾ ਹੁੰਦਾ ਗਾ, ਪਰ ਆਹ ਜਿਹੜਾ ਫਲ ਲੱਗਦਾ ਗਾ ਇਹ ਵੀ ਪੂਰਾ ਵਧੀਆ ਪੱਕ ਕੇ ਤਿਆਰ ਹੁੰਦਾ ਗਾ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਇੱਕ ਦੋ ਫਲ ਤੋੜ ਕੇ ਦਿਖਾਉਣ ਦੀ। ਇਸ ਸਮੇਂ ਜਿਹੜਾ ਫਲ ਫਟਣ ਵਾਲੀ ਸਮੱਸਿਆ ਤਾਂ ਜ਼ਰੂਰ ਆਉਂਦੀ ਹੈਗੀ, ਕਿਉਂਕਿ ਟੈਂਪਰੇਚਰ ਦੇ ਵਿੱਚ ਗਿਰਾਵਟ ਆਉਂਦੀ ਹੈਗੀ, ਪਰ ਫਲ ਜਿਹੜਾ ਸਵਾਦ ਇਸ ਟਾਈਮ ਵਾਲਾ ਹੈਗਾ ਗਾ, ਉਹ ਲਗਭਗ ਸਾਲ 'ਚ ਜਿਹੜਾ ਕਿਸੇ ਟਾਈਮ ਵੀ ਆਪਾਂ ਨੂੰ ਨਹੀਂ ਮਿਲਦਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਅਨਾਰ ਖੜਾ ਨਾ, ਇਹ ਵਿੱਚੋਂ ਲਾਲ ਸੁਰਖ ਦਾਣੇ ਜਮਾਂ ਇਹਦੇ ਹੋਣਗੇ ਤੇ ਪਾਟਣ ਦੀ ਸਮੱਸਿਆ ਜ਼ਰੂਰ ਆਉਂਦੀ ਆ। ਦੇਖੋ, ਪੂਰੇ ਮਿੱਠੇ ਖਾਣ ਦੇ ਵਿੱਚ ਤੇ ਬਿਨਾਂ ਸਖਤ ਦਾਣੇ ਤੋਂ ਜਿਹੜਾ ਫਲ ਇਸ ਸਮੇਂ ਤਿਆਰ ਹੁੰਦਾ। ਪਾਟਣ ਵਾਲਾ ਸਮੱਸਿਆ ਇਸ ਸਮੇਂ ਟੈਂਪਰੇਚਰ ਕਰਕੇ ਆਉਂਦੀ ਹੈ। ਜਿਹੜਾ ਜੁਲਾਈ ਵਾਲਾ ਅਨਾਰ ਹੁੰਦਾ ਜਾਂ ਅਗਸਤ ਸਤੰਬਰ ਵਾਲਾ, ਉਹਦੇ 'ਚ ਇਹ ਸਮੱਸਿਆ ਨਹੀਂ ਆਉਂਦੀ ਗੀ। ਬਾਕੀ ਇਹ ਭਗਮਾ ਆਪਣੀ ਕਿਸਮ ਆ ਤੇ ਕਾਫੀ ਪੁਰਾਣਾ ਬੂਟਾ ਆਪਣਾ ਲੱਗਿਆ ਹੋਇਆ ਜੀ। ਇਸ ਤਰ੍ਹਾਂ ਦੀਆਂ ਹੋਰ ਵੀ ਕਾਫੀ ਕਿਸਮਾਂ ਨੇਗੀਆਂ ਤੇ ਲਗਾਤਾਰ ਉਹਨਾਂ ਸੰਬੰਧੀ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹਿਣੇ। ਧੰਨਵਾਦ ਜੀ।